ਫਤਿਹਗੜ੍ਹ ਸਾਹਿਬ ਦੇ ਲੰਗਰਾਂ ਵਾਸਤੇ ਦੁੱਧ ਦੀ ਸੇਵਾ ਜੀ।
ਸਵੇਰੇ ਸ਼ਾਮ ਜਿਹੜੀ ਡਾਲੀ ਆ, ਉੱਥੇ ਛੋਟੇ ਛੋਟੇ ਬੱਚੇ ਨੇ ਸਾਡੇ ਪਿੰਡ ਦੇ ਵਿੱਚ ਜਿਹੜੇ ਡਾਲੀ ਕਰਦੇ ਨੇ। ਜਿਹੜਾ ਦੁੱਧ ਇੱਥੇ ਆਉਂਦਾ ਹੀ ਨਹੀਂ ਹੈਗਾ। ਸਾਡੀ ਤਾਂ ਕੋਸ਼ਿਸ਼ ਇਹ ਆ ਵੀ ਜਿਹੜੇ ਸਾਡੇ ਤੁਸੀਂ ਲੰਗਰ ਦੇ ਵਿੱਚ ਦੇਖ ਲਓ, ਇੱਥੇ ਛੋਟੇ ਛੋਟੇ ਬੱਚੇ ਸੇਵਾ ਕਰਦੇ ਨੇ, ਨੌਜਵਾਨ ਸੇਵਾ ਕਰਦੇ ਨੇ। ਪਰਿਵਾਰ ਨੇ ਸਾਡੇ ਦੋਸਤ ਬਾਹਰ ਬੈਠੇ ਸੋਨੀ ਹੋਣੀ, ਉਹਨਾਂ ਨੇ ਸਾਨੂੰ ਸਾਢੇ ਚਾਰ ਲੱਖ ਦੀ ਸੇਵਾ ਉਹਨਾਂ ਦੀ ਆ, ਉਹਨਾਂ ਵੱਲੋਂ ਸਾਨੂੰ ਸੇਵਾ ਕੀਤੀ। ਬਾਕੀ ਸਮੁੱਚੀ ਰੌਣੀ ਦੀਆਂ ਸੰਗਤਾਂ ਨੇ ਸਾਨੂੰ ਸਹਿਯੋਗ ਕੀਤਾ, ਉਹਦੇ ਲਈ ਜਿਹੜਾ ਸਟੀਮਰ ਆ ਤਿਆਰ ਕੀਤਾ।
ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਚੜ ਗਿਆ ਤੇ ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਗਿਆ ਹੈ, ਸੰਗਤ ਆਉਣੀ ਸ਼ੁਰੂ ਹੋ ਗਈ ਤੇ ਲੰਗਰ ਲੱਗਣ ਵੀ ਸ਼ੁਰੂ ਹੋ ਗਏ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਮੇਲਾ ਹਰ ਸਾਲ ਦੀ ਤਰ੍ਹਾਂ ਵੱਧ ਚੜ ਕੇ ਭਰਦਾ ਹੈ। ਸੰਗਤਾਂ ਵਿੱਚ ਵੀ ਜਿਹੜੀ ਸ਼ਰਧਾ ਹਰੇਕ ਸਾਲ ਦੀ ਤਰ੍ਹਾਂ ਹਰ ਸਾਲ ਵੱਧਦੀ ਹੈ ਤੇ ਲੰਗਰ ਦੇਖਣ ਨੂੰ ਮਿਲਦੇ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ। ਘੱਟੋ ਘੱਟ ਮਹੀਨਾ ਲੰਗਰ ਚੱਲਦੇ ਨੇ ਤੇ ਜਿਹੜਾ ਇਹ ਲੰਗਰ ਲੱਗਿਆ ਰੌਣੀ ਦਾ, ਪਿੰਡ ਰੌਣੀ ਦਾ ਲੰਗਰ ਲੱਗਿਆ ਹੋਇਆ, ਇਹ ਵੀ ਕਈ ਸਾਲਾਂ ਤੋਂ ਲੰਗਰ ਲਾ ਰਹੇ ਨੇ। ਦੋ ਹਜ਼ਾਰ ਅੱਠ ਤੋਂ ਲੰਗਰ ਇਹਨਾਂ ਸਟਾਰਟ ਕੀਤਾ ਸੀ ਤੇ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਲ- ਰੌਣੀ ਜੋ ਲੰਗਰ ਤੁਸੀਂ ਦੇਖ ਰਹੇ ਹੋ ਪਿੱਛੇ ਅਲੱਗ ਤਰ੍ਹਾਂ ਦਾ ਲੰਗਰ ਹੈ। ਸਟੀਮ ਦੇ ਨਾਲ ਇਹ ਸਬਜ਼ੀ ਤਿਆਰ ਕਰਦੇ ਨੇ, ਪਾਣੀ ਤਿਆਰ ਕਰਦੇ ਨੇ, ਕੌਫੀ ਚਾਹ ਤਿਆਰ ਕਰਦੇ ਨੇ ਤੇ ਇਹਨਾਂ ਨੂੰ ਤਿੰਨ ਸਾਲ ਹੋ ਗਏ ਨੇ ਇਹ ਇਹ Project ਲਾਏ ਨੂੰ, ਪੱਕਾ ਹੀ ਕੰਮ ਕੀਤਾ ਹੋਇਆ। ਟਰਾਲੀ ਉੱਤੇ ਇਹ ਜਿਹੜੀਆਂ ਸਟੀਮਾਂ ਲੱਗੀਆਂ ਹੋਈਆਂ ਨੇ, ਇਹਦੇ ਵਿੱਚ ਲੰਗਰ ਤਿਆਰ ਹੁੰਦਾ ਹੈ। ਬਾਕੀ ਆਪਾਂ ਗੱਲਬਾਤ ਕਰਾਂਗੇ ਬਾਈਆਂ ਜੀ ਨਾਲ ਵੀ ਤੇ ਤੁਸੀਂ ਕਿਵੇਂ ਸਟਾਰਟ ਕੀਤਾ ਸਟੀਮ ਵਾਲਾ ਲੰਗਰ। ਆਓ ਚੱਲਦੇ ਹਾਂ ਲੈ ਕੇ ਤੁਹਾਨੂੰ ਸੰਗਤ ਕੋਲ, ਸੇਵਾਦਾਰਾਂ ਕੋਲ। ਤੇ ਸਾਡੇ ਨਾਲ ਸੇਵਾਦਾਰ ਮੌਜੂਦ ਨੇ ਪਿੰਡ ਰੌਣੀ ਦੇ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਰੌਣੀ, ਤੇ ਇਹਨਾਂ ਨੇ ਬਾਈ ਨੇ ਸਟੀਮ ਵਾਲਾ Project ਲਾਇਆ ਹੋਇਆ ਹੈ ਤੇ ਗੱਲਬਾਤ ਕਰਦੇ ਹਾਂ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੰਗਰ ਤੁਹਾਡਾ ਕਿੰਨੇ ਟਾਈਮ ਤੋਂ ਚੱਲ ਰਿਹਾ ਜੀ?
ਇਹ ਜਿਹੜਾ ਲੰਗਰ ਆ ਸਾਡਾ ਸਾਲ ਦੋ ਹਜ਼ਾਰ ਅੱਠ ਤੋਂ ਨਿਰੰਤਰ ਚੱਲ ਰਿਹਾ ਹੈ, ਪੂਰੇ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਜਿਹੜਾ ਇਹ ਜਿਵੇਂ ਇਸ ਸਾਲ ਅਸੀਂ ਸੰਗਤਾਂ ਨੂੰ, ਜਿਵੇਂ ਪਹਿਲਾਂ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਪੰਦਰਾਂ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਜਿਹੜੀਆਂ ਸਾਡੀਆਂ ਸੇਵਾਵਾਂ ਨੇ ਜਾਰੀ ਰਹਿਣਗੀਆਂ।
ਹੂੰ
ਗੁਰੂ ਪਿੰਡ
ਮਤਲਬ ਲੰਗਰ ਹੋਰ ਵੀ ਬਹੁਤ ਲੱਗਦੇ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ, ਲੰਗਰ ਤਾਂ ਅਣਗਿਣਤ ਹੁੰਦੇ ਨੇ ਨਾ, ਮਹੀਨਾ ਲੰਗਰ ਚੱਲਦੇ ਨੇ। ਤੁਹਾਡਾ ਲੰਗਰ ਵੀ ਮਤਲਬ ਪੰਦਰਾਂ ਦਿਨ ਚੱਲਣਾ ਘੱਟੋ ਘੱਟ ਜੀ?
ਪੰਦਰਾਂ ਦਿਨ ਚੱਲਦਾ ਜੀ, ਘੱਟੋ ਘੱਟ ਪੰਦਰਾਂ ਦਿਨ ਚੱਲਦਾ, ਕਿਉਂਕਿ ਜਿਹੜੇ ਦਿਨ ਸਭਾ ਦੇ ਹੁੰਦੇ ਨੇ, ਸ਼ਹੀਦੀ ਦਿਨ ਹੁੰਦੇ ਨੇ, ਜਿਵੇਂ ਛੱਬੀ, ਸਤਾਈ, ਅਠਾਈ ਹੁੰਦਾ, ਬਹੁਤ ਸਾਰੇ ਜਿਹੜੇ ਲੰਗਰ ਆ ਜਾਂਦੇ ਨੇ। ਤੇ ਜਿਹੜੀਆਂ ਸੰਗਤਾਂ ਨੇ, ਬਹੁਤ ਸਾਰੀਆਂ ਸੰਗਤਾਂ ਪੰਦਰਾਂ ਤਰੀਕ ਤੋਂ ਹੀ ਇੱਥੇ ਨਤਮਸਤਕ ਹੋਣਾ ਸ਼ੁਰੂ ਕਰ ਦਿੰਦੀਆਂ ਨੇ ਤੇ ਲੰਗਰਾਂ ਦੀ ਜਿਹੜੀ ਗਿਣਤੀ ਆ ਬਹੁਤ ਘੱਟ ਹੁੰਦੀ ਆ। ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਅਸੀਂ ਜਿਹੜਾ ਲੰਗਰ ਆ ਉਹ ਪੰਦਰਾਂ ਦਿਨ ਦੇ ਲਈ ਇੱਥੇ ਚਲਾਉਂਦੇ ਹਾਂ।
ਹੂੰ ਤੇ ਜਿਹੜਾ Project ਆ ਤੁਹਾਡਾ ਸਟੀਮ ਵਾਲਾ, ਸਟੀਮ 'ਚ ਸਾਰਾ ਕੁਝ ਤਿਆਰ ਕਰਦੇ ਹੋ, ਇਹ ਦਿਮਾਗ ਵਿੱਚ ਕਦੋਂ ਆਇਆ? ਤੁਸੀਂ ਫਿਰ ਪਹਿਲਾਂ ਕਿੰਨੇ ਸਾਲ ਤੋਂ ਇਹ ਲਾ ਰਹੇ ਹੋ ਜਿਹੜਾ ਸਟੀਮ ਨਾਲ ਤੁਸੀਂ ਤਿਆਰ ਕਰਦੇ ਹੋ ਖਾਣਾ?
ਇਹ ਸਟੀਮ ਵਾਲਾ ਜਿਹੜਾ Project ਆ ਸਾਡਾ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਿਹਾ ਜੀ। ਇਸ ਕਰਕੇ ਧਿਆਨ ਚਾਹੀਦਾ, ਜਦੋਂ ਅਸੀਂ ਪਹਿਲਾਂ ਤਿਆਰ ਕਰਦੇ ਹੁੰਦੇ ਸੀ, ਇੱਕ ਤਾਂ ਸਿਲੰਡਰਾਂ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਸੀ, ਦੂਸਰਾ ਲੱਕੜਾਂ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਸੀ। ਉਹਦੇ ਨਾਲ ਇੱਕ ਤਾਂ ਕੀ ਸੀਗਾ ਵੀ ਦਰਖਤਾਂ ਦੀ ਕਟਾਈ ਜ਼ਿਆਦਾ ਹੁੰਦੀ ਸੀ, ਬਾਕੀ ਪੋਲਿਊਸ਼ਨ ਵੱਧਦਾ ਸੀਗਾ। ਉਹ ਫਿਰ ਅਸੀਂ ਸਾਰਿਆਂ ਨੇ ਬਹਿ ਕੇ ਵਿਚਾਰ ਕੀਤਾ ਵੀ ਆਪਾਂ ਇਸ ਤਰੀਕੇ ਦਾ ਕੋਈ ਸਿਸਟਮ ਤਿਆਰ ਕਰੀਏ ਜਿਹਦੇ ਨਾਲ ਖਰਚਾ ਵੀ ਘੱਟ ਹੋਵੇ, ਵਾਤਾਵਰਨ ਵੀ ਪ੍ਰਦੂਸ਼ਣ ਨਾ ਘੱਟ ਹੋਵੇ, ਜਿਹੜੀ ਹਵਾ ਸਾਫ਼ ਰਹੇ ਤੇ ਦਰਖਤਾਂ ਦੀ ਕਟਾਈ ਵੀ ਨਾ ਹੋਵੇ। ਉਹਦੇ ਲਈ ਫਿਰ ਇਹ ਸਟੀਮਰ ਜਿਹੜਾ ਅਸੀਂ ਤਿਆਰ ਕਰਨ ਦੀ ਯੋਜਨਾ ਬਣਾਈ, ਜਿਹਦੇ ਲਈ ਸਾਡੇ ਐਨ ਆਰ I ਭਰਾਵਾਂ ਨੇ ਸਹਿਯੋਗ ਦਿੱਤਾ। ਇੱਕ ਪਰਿਵਾਰ ਨੇ ਸਾਡੇ ਦੋਸਤ ਬਾਹਰ ਬੈਠੇ ਸੋਨੀ ਹੋਣੀ, ਉਹਨਾਂ ਨੇ ਸਾਨੂੰ ਸਾਢੇ ਚਾਰ ਲੱਖ ਦੀ ਸੇਵਾ ਉਹਨਾਂ ਦੀ ਆ, ਉਹਨਾਂ ਵੱਲੋਂ ਸਾਨੂੰ ਸੇਵਾ ਕੀਤੀ।
ਹੂੰ
ਬਾਕੀ ਸਮੁੱਚੀ ਰੌਣੀ ਦੀਆਂ ਸੰਗਤਾਂ ਨੇ ਸਾਨੂੰ ਸਹਿਯੋਗ ਕੀਤਾ, ਉਹਦੇ ਲਈ ਜਿਹੜਾ ਸਟੀਮਰ ਆ ਤਿਆਰ ਕੀਤਾ।
ਮਤਲਬ ਇਹਦੇ ਵਿੱਚ ਜਿਹੜੀ ਸਬਜ਼ੀ ਆ ਜਾਂ ਕੋਈ ਚਾਹ ਪਾਣੀ ਹੈ ਨਾ, ਕੌਫੀ ਵਗੈਰਾ, ਕਿੰਨੇ ਟਾਈਮ 'ਚ ਤਿਆਰ ਹੁੰਦੀ ਆ?
ਹਾਂਜੀ
ਬਾਕੀਆਂ ਨੂੰ ਟਾਈਮ ਘੱਟ ਲੱਗਦਾ ਇਹ 'ਚ, ਜਿਵੇਂ ਆਪਾਂ ਤਿਆਰ ਕਰਦੇ ਕੜਾਹੇ ਦੇ ਵਿੱਚ?
ਹਾਂਜੀ, ਇਹਦੇ 'ਚ ਤਾਂ ਬਹੁਤ ਘੱਟ ਟਾਈਮ ਲੱਗਦਾ। ਜਿਵੇਂ ਜੇ ਦਾਲ ਆ, ਤਿੰਨ ਸਾਡੇ ਕੋਲੇ ਦੇਗੇ ਨੇ, ਡੇਢ ਡੇਢ ਕੁਇੰਟਲ ਦਾ ਇੱਕ ਆ ਜੀ, ਇੱਕ ਘੰਟੇ ਦੇ ਵਿੱਚ ਸਾਢੇ ਚਾਰ ਕੁਇੰਟਲ ਦਾਲ ਤਿਆਰ ਹੋ ਜਾਂਦੀ ਆ। ਜੇ ਮਤਲਬ ਚੌਲ ਤਿਆਰ ਕਰਨੇ ਤਾਂ ਵੀਹ ਪੱਚੀ ਮਿੰਟ ਦੇ ਵਿੱਚ, ਕੜ੍ਹੀ ਚਾਹ ਤਿਆਰ ਕਰਨੀ ਆ ਤਾਂ ਉਹ ਵੀਹ ਪੱਚੀ ਮਿੰਟ ਦੇ ਵਿੱਚ, ਜਿਵੇਂ ਚਾਹ ਤਿਆਰ ਕਰਨੀ ਆ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਇਹ ਤਿਆਰ ਕਰਨਾ। ਦੂਜੀ ਗੱਲ ਆ ਵੀ ਇਹ ਭੋਜਨ ਆ ਜਿਹੜਾ ਇਹਦਾ ਪੌਸ਼ਟਿਕ ਹੁੰਦਾ ਸਾਰਾ, ਬਹੁਤ ਸਵਾਦਿਸ਼ਟ ਬਣਦਾ ਤੇ ਜਲਦੀ ਬਣਦਾ। ਤਕਰੀਬਨ ਇੱਕ ਦਿਨ ਦੇ ਵਿੱਚ ਤਿੰਨ ਤੋਂ ਚਾਰ ਕੁਇੰਟਲ ਲੱਕੜਾਂ ਦੀ ਵਰਤੋਂ ਕਰਕੇ ਸਾਰਾ ਭੋਜਨ ਤਿਆਰ ਹੋ ਜਾਂਦਾ।
ਮਤਲਬ ਇਹਦਾ ਕੋਈ ਖਰਚਾ ਕੀ ਹੁੰਦਾ ਹੁਣ ਉਹ ਚਲਾਉਣ ਵਾਸਤੇ ਇਹਦਾ, ਮਤਲਬ ਚੱਲਦੀ ਹੈ ਕਿੱਦਾਂ ਇਹ ਸਟੀਮ ਵਾਲੀ ਇਹ?
ਇਹ ਸਟੀਮ ਆ ਜੀ, ਪਾਣੀ ਇਹਦੇ ਵਿੱਚ ਭਰਿਆ ਜਾਂਦਾ, ਪਾਣੀ ਚਾੜਦੇ ਤੋਂ ਬਾਅਦ ਅਸੀਂ ਅੱਗ ਬਾਲਦੇ ਹਾਂ, ਬਸ ਉਹਦੇ ਨਾਲ ਹੀ ਚੱਲਦਾ। ਕੋਈ ਬਿਜਲੀ ਦੀ ਵਰਤੋਂ ਨਹੀਂ ਹੈਗੀ ਇਹਦੇ ਵਿੱਚ। ਬਿਜਲੀ ਦੀ ਵਰਤੋਂ ਸਿਰਫ ਪਾਣੀ ਚਾੜਨ ਦੇ ਲਈ ਕੀਤੀ ਜਾਂਦੀ ਹੈ ਜੀ।
ਹੂੰ
ਸਿਰਫ ਅੱਗ ਲੱਕੜਾਂ ਪਾਉਂਦੇ ਹਾਂ ਅਸੀਂ, ਉਹਦੇ ਨਾਲ ਹੀ ਸਾਰੀ ਦਿਹਾੜੀ ਚੱਲੀ ਜਾਂਦੀ।
ਮਤਲਬ ਤੁਹਾਡੇ ਜਿਹੜਾ ਪਿੰਡ ਆ, ਤੁਹਾਡੇ ਪਿੰਡ ਦੀ ਕਿੰਨੀ ਕੁ ਵੋਟ ਆ? ਮਤਲਬ ਪਿੰਡ ਵੱਡਾ ਹੋਣਾ ਤੁਹਾਡਾ?
ਪਿੰਡ ਸਾਡਾ ਵੱਡਾ ਜੀ, ਤਕਰੀਬਨ ਸਾਡੀ ਚਾਰ ਹਜ਼ਾਰ ਵੋਟ ਆ ਜੀ, ਪਿੰਡ ਦੀ ਗਿਣਤੀ ਕਾਫੀ ਵੱਡੀ ਆ।
ਹੂੰ
ਪੂਰਾ ਸਹਿਯੋਗ ਆ। ਹੁਣ ਜਿਵੇਂ ਸਾਡੇ ਪਿੰਡ ਦੇ ਵਿੱਚੋਂ ਹੀ ਦੁੱਧ ਦਾ ਤਕਰੀਬਨ ਪੰਜਾਹ ਕੁਇੰਟਲ ਦੇ ਕਰੀਬ ਲੱਗਦਾ, ਉਹ ਸਾਰਾ ਦੁੱਧ ਸਾਡੇ ਪਿੰਡ ਦੇ ਲੋਕ ਦਿੰਦੇ ਨੇ ਸਾਨੂੰ, ਦਾਨੀ ਸੱਜਣ ਦਾਨ ਕਰਦੇ ਨੇ।
ਹੂੰ
ਸਵੇਰੇ ਸ਼ਾਮ ਜਿਹੜੀ ਡਾਲੀ ਆ ਉੱਥੇ ਛੋਟੇ ਛੋਟੇ ਬੱਚੇ ਨੇ ਸਾਡੇ ਪਿੰਡ ਦੇ ਵਿੱਚ ਜਿਹੜੇ ਡਾਲੀ ਕਰਦੇ ਨੇ ਜੀ ਉੱਥੇ, ਜਿਹੜਾ ਦੁੱਧ ਇੱਥੇ ਆਉਂਦਾ। ਇਹ ਨਹੀਂ ਹੈਗਾ, ਸਾਡੀ ਤਾਂ ਕੋਸ਼ਿਸ਼ ਇਹ ਆ ਵੀ ਜਿਹੜੇ ਸਾਡੇ ਤੁਸੀਂ ਲੰਗਰ ਦੇ ਵਿੱਚ ਦੇਖ ਲਓ, ਇੱਥੇ ਛੋਟੇ ਛੋਟੇ ਬੱਚੇ ਸੇਵਾ ਕਰਦੇ ਨੇ, ਨੌਜਵਾਨ ਸੇਵਾ ਕਰਦੇ ਨੇ। ਉਹ ਕਾਰਨ ਕੀ ਆ ਵੀ ਜਿਹੜੀ ਸਾਡੀ ਸ਼ਹਾਦਤ ਆ ਬੱਚਿਆਂ ਦੀ ਬਹੁਤ ਵੱਡੀ ਆ, ਤਾਂ ਕਿ ਸਾਡੇ ਜਿਹੜੇ ਬੱਚੇ ਸਾਡੀ ਸ਼ਹਾਦਤ ਤੋਂ ਜਾਣੂ ਹੋਣ। ਮੈਂ ਇਹ ਵੀ ਬੇਨਤੀ ਕਰਦਾ ਸਾਡੇ ਵਸਨੀਕ punjab ਦੇ ਲੋਕਾਂ ਨੂੰ ਵੀ ਜ਼ਰੂਰ ਆਪਣੇ ਛੋਟੇ ਬੱਚਿਆਂ ਨੂੰ ਤੇ ਮਾਤਾਵਾਂ ਜ਼ਰੂਰ ਇੱਥੇ ਲੈ ਕੇ ਆਉਣ, ਸਾਡੇ ਇਤਿਹਾਸ ਬਾਰੇ ਦੱਸਣ ਉਹਨਾਂ ਨੂੰ। ਇਹ ਨਾ ਕਹਿਣ ਵੀ ਜ਼ਿਆਦਾ ਠੰਡ ਆ, ਕੁਛ ਨਹੀਂ ਕਹਿੰਦੀ ਠੰਡ। ਜਿਹੜੇ ਸਾਡੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹ ਠੰਡੇ ਬੁਰਜ ਵਿੱਚ ਬੈਠੇ ਨੇ। ਜੇ ਅਸੀਂ ਬੱਚਿਆਂ ਨੂੰ ਲੈ ਕੇ ਆਵਾਂਗੇ, ਅਹਿਸਾਸ ਹੋਊ ਇਹਨਾਂ ਦਿਨਾਂ ਦੇ ਵਿੱਚ, ਜ਼ਰੂਰ ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ, ਤਾਂ ਹੀ ਉਹ ਸਾਡੇ ਵਿਰਸੇ ਬਾਰੇ, ਸਾਡੇ ਸਿੱਖ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਪ੍ਰਾਪਤ ਕਰਨਗੇ।
ਹੁਣ ਇਹ ਲੰਗਰ ਤੁਹਾਡਾ ਪੰਦਰਾਂ ਤੋਂ ਸਟਾਰਟ ਹੋਇਆ ਸੀਗਾ ਜਦੋਂ ਪੋਹ ਚੜਿਆ,
ਹਾਂਜੀ, ਪੰਦਰਾਂ ਤਰੀਕ ਤੋਂ ਸਾਡਾ ਲੰਗਰ ਸਟਾਰਟ ਹੋ ਗਿਆ ਜੀ ਇੱਥੇ, ਉਨੱਤੀ ਤਰੀਕ ਤੱਕ ਸੇਵਾਵਾਂ ਜਾਰੀ ਰਹਿਣਗੀਆਂ।
ਮਤਲਬ ਪੂਰਾ ਪੰਦਰਾਂ ਦਿਨ ਲੰਗਰ ਚੱਲਦਾ ਜੀ।
ਪੰਦਰਾਂ ਦਿਨ ਲੰਗਰ ਚੱਲਦਾ ਜੀ ਸਾਡਾ।
ਬਾਕੀ ਮਤਲਬ ਲੰਗਰ ਟਾਵੇਂ ਟਾਵੇਂ ਲੱਗਦੇ ਨੇ, ਬਾਅਦ ਚੋਂ ਲੰਗਰ ਆਉਣਾ ਸਟਾਰਟ ਹੁੰਦੇ ਨੇ ਜਦੋਂ ਤਿੰਨ ਦਿਨ ਦੀਵਾਨ, ਤਿੰਨ ਦਿਨ ਦਾ ਹਨਾ ਦੀਵਾਨ ਹੁੰਦੇ ਨੇ, ਤਿੰਨ ਦਿਨ ਚੱਲਦੇ ਨੇ।
ਤਿੰਨ ਦਿਨ। ਹਾਂਜੀ
ਤੇ ਤੁਹਾਡਾ ਲੰਗਰ ਮਤਲਬ ਪਹਿਲਾਂ ਪਹਿਲਾਂ ਆ ਜਾਂਦਾ ਤੁਹਾਡਾ?
ਪਹਿਲਾਂ ਆ ਜਾਂਦਾ ਜੀ ਸਾਡਾ। ਪਹਿਲਾਂ ਕਾਰਨ ਇਹ ਹੈ ਵੀ ਸੰਗਤਾਂ ਜਿਸ ਤਰੀਕੇ ਨਾਲ ਐਤਵਾਰ ਸੀਗਾ ਜੀ, ਬਹੁਤ ਜ਼ਿਆਦਾ ਸੰਗਤ ਦਾ ਰਸ਼ ਸੀ। ਹੁਣ ਵੀ ਤੁਸੀਂ ਦੇਖ ਲਓ ਜੀ, ਕਿਤੇ ਵੀ ਵਿਹਲ ਨਹੀਂ ਹੈਗੀ, ਸੰਗਤਾਂ ਬੈਠੀਆਂ ਨੇ, ਲੰਗਰ ਛਕ ਰਹੀਆਂ ਨੇ। ਇਹੀ ਕਾਰਨ ਆ ਵੀ ਲੋੜ ਅਨੁਸਾਰ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਲੰਗਰ ਨੇ ਉਹ ਸਾਦੇ ਹੋਣੇ ਚਾਹੀਦੇ ਨੇ। ਤੁਸੀਂ ਇੱਥੇ ਲੰਗਰ ਦੇ ਵਿੱਚ ਦੇਖਦੇ ਹੋ, ਬਿਲਕੁਲ ਸਾਦਾ ਜੀ, ਦਾਲ ਫੁਲਕਾ ਹੀ ਸਾਡਾ ਚੱਲਦਾ, ਕੋਈ ਅਸੀਂ ਮਠਿਆਈ ਵਗੈਰਾ ਨਹੀਂ, ਕੋਈ ਮਿੱਠੀ ਚੀਜ਼ ਨਹੀਂ ਨਾ, ਸਿਰਫ ਸਿੰਪਲ ਸਾਦਾ।
ਜਿਵੇਂ ਲੰਗਰ ਜਿਵੇਂ ਲੰਗਰ ਚੱਲਦੇ ਨੇ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ, ਕਹਿੰਦੇ ਸਾਦਾ ਲੰਗਰ ਚੱਲਣਾ ਚਾਹੀਦਾ।
ਹਾਂਜੀ, ਸਾਦਾ।
ਤੁਸੀਂ ਇਹ ਕਿਵੇਂ ਦੇਖਦੇ ਹੋ, ਇਹ ਟਿੱਕੀਆਂ ਦਾ ਲੰਗਰ ਚੱਲਦੇ ਨੇ, ਪਕੌੜਿਆਂ ਦਾ ਲੰਗਰ ਚੱਲਦੇ ਨੇ, ਵੀ ਇਹ ਲੱਗਣੇ ਚਾਹੀਦੇ ਨੇ?
ਨਹੀਂ, ਇਹ ਨਹੀਂ ਲੱਗਣੇ ਚਾਹੀਦੇ ਜੀ ਟਿੱਕੀਆਂ। ਇਹ ਲੰਗਰ ਦੇ ਤਾਂ ਇੱਕ ਸਟਾਲਾਂ ਵਾਲੇ ਆਪਾਂ ਕਹਿ ਸਕਦੇ ਹਾਂ, ਜਿਵੇਂ ਆਪਾਂ ਵਿਆਹ ਸ਼ਾਦੀਆਂ ਦੀ ਖੁਸ਼ੀ ਦੇ ਮੌਕਿਆਂ ਦੇ ਵਿੱਚ। ਇਹ ਤਾਂ ਸਿਰਫ ਇੱਕ ਇਹ ਆ ਵੀ ਅਸੀਂ ਨਤਮਸਤਕ ਹੋਣ ਆਉਂਦੇ ਹਾਂ, ਸਿਰਫ ਜੀਭ ਦੇ ਸਵਾਦ ਦੇਖਣ ਨਹੀਂ ਨਾ ਅਸੀਂ ਆਉਂਦੇ ਹੈਗੇ, ਤਾਂ ਸਵਾਦਾਂ ਦੀ ਗੱਲ ਆ। ਲੰਗਰ ਦਾ ਮਤਲਬ ਹੈ ਵੀ ਅਸੀਂ ਸਾਦਾ ਲੰਗਰ ਛਕੀਏ ਇੱਥੇ ਆ ਕੇ। ਇਸ ਤਰੀਕੇ ਨਾਲ ਇਹੀ ਬੇਨਤੀ ਆ ਵੀ ਜਿੰਨੇ ਵੀ ਵੀਰ ਭਾਈ ਲੰਗਰ ਲਾਉਂਦੇ ਨੇ, ਸਤ ਸੰਗਤਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਆ ਕੇ ਕਈ ਵਾਰ ਇੱਛਾ ਰੱਖਦੇ ਨੇ ਵੀ ਅਸੀਂ ਪਕੌੜੇ ਖਾਣੇ ਨੇ, ਅਸੀਂ ਟਿੱਕੀਆਂ ਖਾਣੇ ਨੇ, ਵੀ ਉਹ ਇਹ ਚੀਜ਼ ਤੋਂ ਗੁਰੇਜ਼ ਕਰਨ। ਜੇ ਇੱਥੇ ਨਤਮਸਤਕ ਹੋਣ ਆਉਂਦੇ ਨੇ ਤਾਂ ਆਪਣਾ ਸਾਦਾ ਲੰਗਰ ਹੀ ਛਕਣ ਇੱਥੇ ਆ ਕੇ।
ਮਤਲਬ ਇੱਕ ਗੱਲ ਕਹਿ ਦਿੰਦੇ ਨੇ ਵੀ ਜਿਹੜੇ ਗਰੀਬ ਹੁੰਦੇ ਨੇ, ਜਿਹਨਾਂ ਵਿਚਾਰੇ ਨੇ ਕਦੇ ਵੀ ਟਿੱਕੀ ਖਾ ਕੇ ਦੇਖੀ ਨਹੀਂ ਹੈ ਨਾ, ਪਕੌੜੇ ਨਹੀਂ ਖਾ ਕੇ ਦੇਖੇ, ਵੀ ਉਹਨਾਂ ਵਾਸਤੇ ਵੀ ਲੰਗਰ ਲੱਗਦੇ ਨੇ, ਵੀ ਉਹਨਾਂ ਕਰਕੇ ਵੀ ਗਰੀਬ ਖਾ ਲੈਂਦਾ ਚਲੋ ਹਨਾ।
ਹਾਂਜੀ ਹਾਂਜੀ।
ਕੀ ਦੇਖਦੇ ਹੋ ਇਹ ਗੱਲ ਬਾਰੇ, ਇਹ ਗੱਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਰ?
ਨਹੀਂ ਨਹੀਂ, ਗੱਲ ਤਾਂ ਇਹ ਹੈ ਜੀ, ਗਰੀਬਾਂ ਦੀ ਗੱਲ ਤਾਂ ਇਹਦੇ ਚ ਆਈ ਨਹੀਂ ਰਹੀ। ਬਹੁਤ ਸਾਰੇ ਹੋਰ ਮੇਲੇ ਨੇ ਜਿੱਥੇ ਅਸੀਂ ਜਾ ਕੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਅਸੀਂ ਇੱਥੇ ਹੀ ਆਪਣੇ ਸਵਾਦ ਦੇਖਣੇ ਨੇ। ਠੀਕ ਹੈ ਜੀ। ਹਰੇ ਬਹੁਤ ਜਿਸ ਤਰ੍ਹਾਂ ਵਿਸਾਖੀ ਦਾ ਮੇਲਾ ਹੋ ਗਿਆ, ਸਾਡੇ ਹੋਲੇ ਮਹੱਲੇ ਦਾ ਮੇਲ ਮੇਲਾ ਹੋ ਗਿਆ, ਲੰਗਰ ਲੱਗਦੇ ਤਰ੍ਹਾਂ ਤਰ੍ਹਾਂ ਦੇ ਉੱਥੇ ਸਾਨੂੰ ਲਾਉਣੇ ਚਾਹੀਦੇ ਨੇ। ਠੀਕ ਹੈ ਜੀ। ਪਰ ਇਸ ਜਗ੍ਹਾ ਦੇ ਉੱਤੇ ਸਾਨੂੰ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਵੀ ਲੰਗਰ ਸਾਨੂੰ ਸਾਦੇ ਹੀ ਰੱਖਣੇ ਚਾਹੀਦੇ ਨੇ, ਔਰ ਸੰਗਤਾਂ ਨੂੰ ਵੀ ਇਹ ਚੀਜ਼ ਮਹਿਸੂਸ ਕਰਨੀ ਚਾਹੀਦੀ ਵੀ ਅਸੀਂ ਕਿਹੜੇ ਸਥਾਨ ਤੇ ਚੱਲੇ ਹਾਂ ਜੀ। ਸ਼ਹੀਦੀ ਜਿਹੜੀ ਉਹ ਬਹੁਤ ਨਿੱਕੇ ਬਾਲ ਸੀ ਜਿਹਨੇ ਸਾਡੇ ਲਈ ਸ਼ਹੀਦੀ ਦਿੱਤੀ ਹੈ। ਹਾਂਜੀ।
ਤੇ ਉਹ ਸਰਕਾਰ ਦਾ ਪ੍ਰਬੰਧ ਕਿਵੇਂ ਦੇ ਹੋ? ਸਰਕਾਰ ਵੱਲੋਂ ਪੂਰਾ ਸਹਿਯੋਗ ਮਿਲਦਾ ਤੁਹਾਨੂੰ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ?
ਸਰਕਾਰ ਦਾ ਜਿਹੜਾ ਪ੍ਰਸ਼ਾਸਨਿਕ ਪ੍ਰਬੰਧ ਆ ਜੀ, ਉਹ ਆਪਣਾ ਕਰਦੇ ਨੇ ਜੀ, ਕਮੇਟੀ ਆਪਦਾ ਪ੍ਰਬੰਧ ਕਰਦੀ ਹੈ। ਜਿਹੜਾ ਇੱਥੇ ਬਹੁਤ ਸਾਰੀਆਂ ਸੰਗਤਾਂ, ਤਕਰੀਬਨ ਸ਼ਾਇਦ ਪੰਜਾਹ ਲੱਖ ਦੇ ਕਰੀਬ ਸੰਗਤਾਂ ਨਤਮਸਤਕ ਹੁੰਦੀਆਂ ਨੇ। ਇਹ ਸਾਰਾ ਤਾਂ ਹੀ ਨੇਪਰੇ ਚੜ੍ਹਦਾ ਜੇ ਸਰਕਾਰ ਆ, ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿੰਨੇ ਪਿੰਡਾਂ ਦੇ ਲੋਕ ਲੰਗਰ ਲਗਾਉਂਦੇ ਨੇ, ਸਾਰੇ ਸਹਿਯੋਗ ਕਰਕੇ ਹੀ ਜਿਹੜਾ ਇਸ ਜੋੜ ਮੇਲੇ ਨੂੰ ਨੇਪਰੇ ਚੜ੍ਹਾਇਆ।
ਮਤਲਬ ਤੁਸੀਂ ਹਰੇਕ ਸਾਲ ਲੰਗਰ ਲਾਉਂਦੇ ਹੋ ਹਨਾ, ਵੀ ਜਿਹੜੀ ਸੰਗਤ ਦੀ ਹੈ ਇਹ ਸ਼ਰਧਾ ਏ, ਭੀੜ ਹੈ, ਜਿਹੜਾ ਇਕੱਠ ਵੱਧ ਰਿਹਾ ਪਿਛਲੇ ਸਾਲ ਨਾਲੋਂ,
ਹਾਂਜੀ,
ਦੇ ਹਰੇਕ ਸਾਲ ਵੱਧਦਾ ਏ।
ਹਰੇਕ ਸਾਲ ਵੱਧ ਰਿਹਾ ਜੀ, ਸੰਗਤ ਦਿਨੋਂ ਦਿਨ ਆਉਂਦੀ ਹੈ, ਕਿਉਂਕਿ ਜਿਵੇਂ ਜਿਵੇਂ ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗਦਾ ਤਾਂ ਹਰ ਇੱਕ ਇਨਸਾਨ ਇਹ ਚਾਹੁੰਦਾ ਵੀ ਅਸੀਂ ਇੱਕ ਵਾਰ ਤਾਂ ਜਾ ਕੇ ਉਹਨਾਂ ਤੱਕ ਨਤਮਸਤਕ ਹੋਈਏ। ਇਹ ਨਹੀਂ ਹੁੰਦਾ ਵੀ ਤਿੰਨ ਦਿਨ ਦੇ ਵਿੱਚ ਸੰਗਤ ਆਉਂਦੀ ਹੈ। ਅਸੀਂ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ ਵੀ ਪੰਦਰਾਂ ਤਰੀਕ ਤੋਂ ਹੀ, ਜਿੱਦਣ ਤੋਂ ਪੋਹ ਚੜ੍ਹ ਗਿਆ ਉਸ ਦਿਨ ਤੋਂ ਹੀ ਸੰਗਤਾਂ ਜਿਹੜਾ ਬਹੁਤ ਸਾਰੀ ਇਕੱਠਾ ਜਿਹੜਾ ਇੱਥੇ ਆਉਣਾ ਸ਼ੁਰੂ ਹੋ ਜਾਂਦਾ ਨਤਮਸਤਕ ਹੋਣ।
ਮਤਲਬ ਤੁਹਾਡਾ ਲੰਗਰ ਬਹੁਤ ਲੰਬਾ ਚੱਲਦਾ, ਪੰਦਰਾਂ ਦਿਨ ਦਾ ਲੰਗਰ ਚੱਲਦਾ, ਫਿਰ ਤਾਂ ਖਰਚਾ ਕਾਫੀ ਹੋ ਜਾਂਦਾ ਹੋਣਾ। ਕਿੰਨੇ ਕੁ ਪਿੰਡੋਂ ਵਿੱਚੋਂ ਉਗਰਾਹੀ ਇਕੱਠੀ ਹੁੰਦੀ ਹੈ, ਕਿੰਨੇ ਕੁ ਲੱਖ ਇਕੱਠਾ ਕਰਨਾ ਪੈਂਦਾ, ਬਾਕੀ ਇਹਨਾਂ ਦੇ ਭਰਾਵਾਂ ਦਾ ਸਹਿਯੋਗ ਹੋਣਾ।
ਐਨ ਆਰ I ਭਰਾਵਾਂ ਦਾ ਵੀ ਸਹਿਯੋਗ ਆ ਜੀ, ਪੂਰੇ ਪਿੰਡ ਦਾ ਪੂਰਾ ਸਹਿਯੋਗ ਆ ਜੀ। ਸਾਨੂੰ ਕਦੇ ਵੀ ਪੈਸੇ ਪੱਖੋਂ, ਕਿਸੇ ਵੀ ਚੀਜ਼ ਪੱਖੋਂ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਂਦੀ ਜੀ। ਸਾਰੀ ਕੋਈ ਸਾਨੂੰ ਸਬਜ਼ੀ ਦੀ ਸੇਵਾ ਕਰਦਾ ਜੀ, ਸਾਰੀ ਇੱਕ ਇੱਕ ਪਰਿਵਾਰਾਂ ਦੀ ਹੁੰਦੀ ਆ। ਬਹੁਤ ਵੀਰ ਦੁੱਧ ਦੀ ਸੇਵਾ ਕਰਦੇ ਨੇ, ਕੋਈ ਆਪਦੀਆਂ ਗੱਡੀਆਂ ਲੈ ਕੇ ਆਉਂਦਾ, ਕੋਈ ਟਰੈਕਟਰ ਟਰਾਲੀਆਂ ਲੈ ਕੇ ਆਉਂਦਾ ਜੀ।
ਕੋਈ ਰਾਸ਼ਨ ਦੀ ਸੇਵਾ ਕਰਦਾ। ਸਾਰੇ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਜਿਹੜੇ ਲੰਗਰ ਚੱਲਦੇ ਨੇ, ਕਦੇ ਵੀ ਪ੍ਰਮਾਤਮਾ ਨੇ ਕਿਸੇ ਕਿਸਮ ਦੀ ਘਾਟ ਨਹੀਂ ਆਉਣ ਦਿੱਤੀ। ਬਾਕੀ ਤੁਸੀਂ ਪ੍ਰਬੰਧ ਦੇਖ ਰਹੇ ਹੋ ਜੀ ਆਪ, ਜਿਸ ਤਰ੍ਹਾਂ ਬੋਇਲਰ ਬਣਾਇਆ ਗਿਆ ਹੈ, ਸੱਤ ਅੱਠ ਲੱਖ ਰੁਪਏ ਤੇ ਵੀ ਖਰਚਿਆ ਗਿਆ, ਜਾਂ ਪੈਨ ਵਾਲੇ ਪ੍ਰਬੰਧ ਨੇ, ਰੇਲਿੰਗ ਬਣਾਈ ਹੋਈ ਆ, ਉਹ ਸਾਰਾ ਚੱਲ ਰਿਹਾ ਜੀ। ਕਦੇ ਵੀ ਕੋਈ ਦਿੱਕਤ ਨਹੀਂ ਹੈਗੀ, ਫੰਡਾਂ ਦੀ ਕਦੇ ਵੀ ਕੋਈ ਘਾਟ ਨਹੀਂ ਹੈਗੀ।
ਤੇ ਰਹਿਣ ਦਾ ਪ੍ਰਬੰਧ ਵੀ ਇੱਥੇ ਲੰਗਰ 'ਚ ਕੀਤਾ ਹੋਇਆ ਫਿਰ ਸ- ਸੇਵਾਦਾਰਾਂ ਵਾਸਤੇ ਜੀ?
ਹਾਂਜੀ, ਰਹਿਣ ਦਾ ਪ੍ਰਬੰਧ ਸੌ ਆਦਮੀਆਂ ਲਈ ਕੀਤਾ ਗਿਆ ਜੀ ਜਿਹੜੇ ਰਹਿੰਦੇ ਨੇ। ਇਸ ਤਰ੍ਹਾਂ ਮਾਈਆਂ ਦੇ ਲਈ ਵੀ ਸੌ ਦੇ ਲਈ ਕੀਤਾ ਗਿਆ, ਜਿਹੜੇ ਉੱਥੇ ਰਹਿ ਸਕਦੇ ਨੇ, ਦਿਨ ਰਾਤ ਸੇਵਾ ਕਰਦੇ।
ਕਿਹੜੀ ਜਗ੍ਹਾ ਕੀਤਾ ਹੋਇਆ ਜੀ?
ਉਹ ਸਾਹਮਣੇ ਲੱਗੇ ਹੋਏ ਨੇ ਜੀ, ਇੱਥੇ ਤੰਬੂ ਬਣੇ ਹੋਏ ਨੇ ਜੀ, ਉਹਨਾਂ 'ਚ ਰਹਿੰਦੇ ਨੇ ਜੀ, ਪੂਰਾ ਪ੍ਰਬੰਧ ਉਹਨਾਂ ਦਾ।
ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਸਾਡੇ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਉਰੇ ਆ ਰਹੀਆਂ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਐਡਾ ਵੱਡਾ ਇਹ ਮਤਲਬ ਇੱਕ ਮੇਲਾ ਭਰਦਾ ਛੋਟੇ ਸਾਹਿਬਜ਼ਾਦਿਆਂ ਦਾ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਬਹੁਤ ਵੱਡਾ ਜ਼ੁਲਮ ਹੋਇਆ ਸੀ, ਹਨਾ? ਕੀ ਕਹਿਣਾ ਚਾਹੁੰਦਾ ਸੰਗਤ ਨੂੰ?
ਸੰਗਤ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਆਪਣੇ ਬੱਚਿਆਂ ਨੂੰ ਜ਼ਰੂਰ, ਦਾਦੀਆਂ ਜਿਹੜੀਆਂ ਆਪਣੇ ਹੈਗੀਆਂ ਨੇ ਮਾਤਾਵਾਂ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਇਹ ਨਾ ਮਨ ਵਿੱਚ ਰੱਖਿਓ ਵੀ ਇਹਨਾਂ ਨੂੰ ਠੰਡ ਲੱਗ ਜੂ, ਕੁਛ ਨਹੀਂ ਹੁੰਦਾ ਹੈਗਾ। ਉਹ ਠੰਡੇ ਬੁਰਜ ਵਿੱਚ ਬੈਠ ਕੇ ਉਹਨਾਂ ਨੇ ਇੱਕ ਸ਼ਹੀਦੀ ਦਿੱਤੀ ਆ ਸਾਡੇ ਲਈ, ਲੈ ਕੇ ਆਓ, ਉਹਨਾਂ ਨੂੰ ਵੀ ਅਹਿਸਾਸ ਹੋਊਗਾ ਵੀ ਠੰਡ ਕਿੰਨੀ ਕੁ ਲੱਗਦੀ ਆ। ਠੀਕ ਹੈ ਜੀ, ਜ਼ਰੂਰ ਜੇ ਉਹ ਆਉਣਗੇ ਤਾਂ ਹੀ ਸਾਡੇ ਇਤਿਹਾਸ ਬਾਰੇ ਉਹ ਜਾਣੂ ਜਾਣੂ ਹੋਣਗੇ। ਇੱਥੇ ਉਹਨਾਂ ਤੋਂ ਸੇਵਾ ਕਰਵਾਓ, ਲੰਗਰਾਂ ਦੀ ਸੇਵਾ ਕਰਨ, ਉਹ ਆ ਕੇ ਉਹ ਦੇਖਣ। ਘਰੇ ਬੈਠੇ ਕੁਛ ਨਹੀਂ ਹੁੰਦਾ ਜੀ, ਜਿੰਨਾ ਚਿਰ ਅਸੀਂ ਬੱਚਿਆਂ ਨੂੰ ਅ, ਅਸਲ ਜਗ੍ਹਾ ਤੇ ਨਹੀਂ ਨਾ ਲੈ ਕੇ ਆਉਂਦੇ, ਉਨਾ ਚਿਰ ਉਹਨੂੰ ਨਹੀਂ ਪਤਾ ਲੱਗਦਾ। ਉਹ ਸਾਰਿਆਂ ਨੂੰ ਇਹ ਬੇਨਤੀ ਹੈ ਮੇਰੀ ਤਾਂ ਵੀ ਆਪਣੇ ਖਾਸ ਕਰਕੇ ਬੱਚਿਆਂ ਨੂੰ, ਨੌਜਵਾਨ ਵੀਰਾਂ ਨੂੰ ਇੱਥੇ ਜ਼ਰੂਰ ਇੱਥੇ ਆ ਕੇ ਇੱਕ ਵਾਰ ਨਤਮਸਤਕ ਹੋਣ।
ਜਿਹੜੀ ਐਡੀ ਵੱਡੀ ਆਪਣੀ ਸ਼ਹੀਦਾਂ ਦੀ ਧਰਤੀ ਆ, ਬਹੁਤ ਮਹਿੰਗੀ ਧਰਤੀ ਹੈ ਜੀ ਫਤਿਹਗੜ੍ਹ ਸਾਹਿਬ, ਹਨਾ? ਬਹੁਤ ਭਾਗਾਂ ਵਾਲੀ ਧਰਤੀ ਮੰਨੀ ਜਾਂਦੀ ਆ। ਐ- ਲੋਕ ਜਿਹੜੇ ਸ- ਨੌਜਵਾਨ ਅੱਜ ਕੱਲ੍ਹ ਬਾਹਰ ਨੂੰ ਰੁੱਖ ਕਰ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਰ?
ਇਹ ਤਾਂ ਬਾਹਰ ਨੂੰ ਤਾਂ ਇਹ ਹੈ ਜੀ, ਹੁਣ ਜਿਹੜੀ ਜਾ ਰਹੇ ਨੇ ਉਹਨਾਂ ਦੀ ਆਪੋ ਆਪਣੀ ਸੋਚਣੀ ਆ, ਪਰ ਇੱਥੇ ਹੀ ਬਹੁਤ ਕੁਝ ਹੈਗਾ ਜਿਹੜਾ ਕੰਮ ਕੀਤਾ ਜਾ ਸਕਦਾ। ਬਾਹਰ ਜਿਹਨੂੰ ਲੋੜ ਆ, ਜਿਹਨੂੰ ਜਾਣਾ ਚਾਹੀਦਾ, ਜਿਹਨੂੰ ਪ੍ਰਮਾਤਮਾ ਨੇ ਉਰੀ ਬਖਸ਼ਿਸ਼ਾਂ ਕੀਤੀਆਂ ਨੇ, ਉਹਨੂੰ ਇੱਥੇ ਹੀ ਰਹਿ ਕੇ ਆਪਣੇ ਕੰਮ ਕਾਰ ਕਰਨੇ ਚਾਹੀਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ।